ਨਾ ਬੱਚਾ ਨਿੱਕਾ ਜਿਹਾ ਆ, ਦੇਖੋ ਤੁਸੀਂ ਕਿੱਡਾ ਕੁ ਹੈਗਾ, ਤੇ ਇਹਨੂੰ ਨਾ ਕੋਈ ਪਾਪੀ ਬੰਦਾ ਵੀ ਗੱਟੇ 'ਚ ਪਾ ਕੇ ਤੇ ਰੋਡ ਤੇ ਵੱਡੀ ਤੇ ਛੱਡ ਗਿਆ। ਤੇ ਉਹ ਸਾਡਾ ਡਾਕਟਰ ਆ ਜਿਹੜਾ ਆਉਂਦਾ, ਉਹ ਹਾਕੂ ਵਾਲੇ ਦਵਾਈ ਦੇਣ ਗਿਆ ਸੀ ਕਿਸੇ ਨੂੰ, ਤੇ ਆਉਂਦੇ ਨੇ ਬਈ ਉਹਨੇ ਵੇਖਿਆ ਤੇ ਗੱਟਾ ਵੀ ਕੋਲ ਹੀ ਪਿਆ ਸੀਗਾ। ਹਾਂ ਪੁੱਤ, ਹਾਂ, ਕੀ ਆਵਾਜ਼ਾਂ ਮਾਰਦੇ। ਨਿੱਕਾ ਜਿਹਾ ਹੈਗਾ, ਇਹਨੂੰ ਅਸੀਂ ਬੁੱਬੀ ਨਾਲ ਦੁੱਧ ਚੰਘਾਉਣੇ, ਤੇ ਰਾਤ ਉਹ ਲੈ ਕੇ ਆਇਆ ਵਿਚਾਰਾ ਆਉਂਦਾ, ਤੇ ਮੈਨੂੰ ਫੋਨ ਕੀਤਾ, ਕਹਿੰਦਾ ਬਾਈ ਯਾਰ ਆਹ ਗੱਲ ਆ, ਤੇ ਮੈਂ ਕਿਹਾ ਕੋਈ ਨਹੀਂ ਲਿਆ ਤੂੰ। ਤੇ ਬਈ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਇਹਨਾਂ ਦਾ ਸਰਾਫ ਬੰਦੇ ਨੂੰ ਲੈ ਕੇ ਬਹਿ ਜਾਂਦਾ, ਜਿਹੜਾ ਇਹ ਬੇਜ਼ਬਾਨਾਂ ਤੋਂ ਸਰਾਫ ਲੈਣਾ ਨਾ। ਇਹ ਹੁਣ ਬੱਚਾ ਤੁਸੀਂ ਰੱਬ ਨਾ ਕਰੇ ਕਦੇ ਥੱਲੇ ਹੀ ਆ ਜਾਂਦਾ ਇਹ, ਪਰ ਸਾਧਨ ਇੰਨੀ ਰੋਡ ਵਗਦੀ ਵੱਡੀ ਹੈ ਨਾ, ਕਦੇ ਥੱਲੇ ਆ ਜਾਂਦਾ, ਇਹਦੀ ਮੌਤ ਹੋ ਜਾਂਦੀ, ਤਾਂ ਕੋਈ ਨਹੀਂ ਜ਼ਿੰਮੇਵਾਰ ਸੀਗਾ, ਠੀਕ ਆ। ਇਹ ਜਿਹੇ ਕੰਮ ਆਪਾਂ ਨੂੰ ਬੇਵਕੂਫਾਂ ਵਾਲੇ ਕੰਮ ਨਹੀਂ ਕਰਨੇ ਚਾਹੀਦੇ, ਇਹ ਮਾੜੀ ਗੱਲ ਆ ਬਈ ਇਹਨਾਂ ਤੇ ਜ਼ੁਲਮ ਕਰਨਾ। ਤੇ ਗੱਟਾ ਕਹਿੰਦਾ ਕੋਲੇ ਹੀ ਗੱਟਾ ਪਿਆ ਸੀਗਾ ਬਈ, ਤੇ ਆਂਹਦਾ ਮੈਂ ਉਸੇ ਗੱਟੇ 'ਚ ਪਾ ਕੇ ਉਹ ਘਰੇ ਲਿਆ, ਤੇ ਰਾਤ ਤਾਂ ਘਰੇ ਸੀਗਾ, ਤੇ ਅੱਜ ਅਸੀਂ ਦਿਨੇ ਇੱਧਰ ਛੱਡਤਾ। ਇੱਧਰ ਚਲੋ ਵਧੀਆ ਇਹਨਾਂ ਨਾਲ ਜੁਗਨੀ ਹੋਰਾਂ ਨਾਲ ਖੇਡਦਾ ਫਿਰਦਾ। ਤੇ ਮੈਂ ਇੱਕ ਅਪੀਲ ਹੋਰ ਕਰਨੀ ਸੀਗੀ ਭੈਣ ਭਰਾਵਾਂ ਨੂੰ ਵੀ ਕਿਸੇ ਵੀ ਭੈਣ ਭਰਾ ਦਾ ਕੋਈ ਰੌਲਾ ਗੋਲਾ ਹੈਗਾ ਹਨਾ, ਤੇ ਵੀਰ ਬਣ ਕੇ ਮੈਨੂੰ ਨਾ ਉਹ ਕਰਿਆ ਕਰੋ ਵਿੱਚ। ਮੈਂ ਬਹੁਤ ਮੈਂ ਆਹ ਹਫਤਾ ਇੱਕ ਹੋ ਗਿਆ, ਬੜੇ ਔਖੇ ਮੈਂ ਦਿਨ ਕੱਟ ਕੇ ਕੱਟੇ ਆ ਜੀ, ਬੜੀ ਮੈਂ ਐ ਸਮਝ ਲਓ ਡਿਪਰੈਸ਼ਨ 'ਚ ਰਿਹਾ ਮੈਂ। ਤੇ ਚਲੋ ਮੈਂ ਤਾਂ ਧੰਨਵਾਦ ਕਰਦਾ ਸਾਡੇ ਪਿੰਡ ਦੇ ਮੋਹਤਬਾਰ ਆਗੂ ਸਾਹਿਬਾਨਾਂ ਦਾ, ਤੇ ਜਿਹੜੇ ਪਾਰਟੀ ਬਾਜੀ ਤੋਂ ਉੱਠ ਕੇ ਮੇਰੇ ਨਾਲ ਖੜੇ, ਮੇਰੀ ਚਲੋ ਵੀ ਮਦਦ ਕੀਤੀ। ਆਪਾਂ ਸੱਚੇ ਸੀਗੇ ਹਨਾ, ਕੋਈ ਆਪਾਂ ਗਲਤ ਕੰਮ ਨਹੀਂ ਕਰਦੇ ਕਿਤੇ, ਤਾਂ ਹੀ ਕਰਕੇ ਮੇਰੇ ਨਾਲ ਖੜੇ, ਸਾਰਿਆਂ ਨੇ ਮੇਰੀ ਹੈਲਪ ਕੀਤੀ, ਮੇਰੀ ਗਵਾਹੀ ਦਿੱਤੀ ਵੀ ਇਹ ਬੰਦਾ ਇਹੋ ਜਿਹਾ ਨਹੀਂ। ਕਿਸੇ ਗਲਤ ਬੰਦੇ ਨੇ ਕਹਿ ਲਓ ਵੀ ਆਪਾਂ ਨੂੰ ਫੋਨ ਲਾਤਾ, ਆਪਣਾ ਤਾਂ ਹੁਣ ਆਇਆ ਵੀ ਆਪਾਂ ਨੂੰ ਤਾਂ ਕੋਈ ਵੀ ਲਾ ਲੈਂਦਾ ਹਨਾ ਜੀ, ਆਪਾਂ ਨੂੰ ਨਹੀਂ ਪਤਾ ਗਾ ਵੀ ਕੌਣ ਆ, ਕਿਹੋ ਜਿਹਾ ਬੰਦਾ, ਕੋਈ ਮੰਨ ਲਓ ਪਾਪੀ ਆ, ਕੋਈ ਕਿਸੇ ਨੇ ਗਲਤ ਕੰਮ ਕੀਤਾ ਜਾਂ ਕਿਹੋ ਜਿਹਾ ਕੋਈ, ਆਪਾਂ ਨੂੰ ਕਿਸੇ ਬਾਰੇ ਨਹੀਂ ਪਤਾ। ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਵੀ ਮੈਂ ਕਰਦਾ ਵੀ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਹਨਾ। ਤੇ ਚਲੋ ਆਪਾਂ ਸਹੀ ਸੀਗੇ, ਸੱਚੇ ਸੀਗੇ, ਤੇ ਆਪਾਂ ਨੂੰ ਬਈ ਇੱਕ ਹਫ਼ਤਾ ਆਪਣੇ ਫੋਨ ਦੀ ਵੀ ਜਾਂਚ ਪੜਤਾਲ ਹੋਈ। ਤੇ ਕੁਛ ਕੁ ਬੰਦੇ ਬਈ ਜਾਣ ਕੇ ਚਲੋ ਵੀ ਮੈਂ, ਪਰ ਮੈਂ ਇਹ ਗੱਲ ਕਹਿੰਦਾ ਮੈਂ ਗਰੀਬ ਬੰਦਾ ਯਾਰ, ਵੀ ਮੈਨੂੰ ਤਾਂ ਨਾ ਮਾਰੋ ਤੁਸੀਂ, ਮੈਂ ਤੁਹਾਡਾ ਕੀ ਮਾੜਾ ਕੀਤਾ, ਐਵੇਂ ਮੈਨੂੰ ਖਾਮ ਖਾ ਫਸਾਉਣ ਵਾਲਾ ਕੰਮ ਸੀਗਾ। ਤੇ ਸਰਪੰਚ ਸਾਹਿਬ ਸਾਡੇ ਨਾਲ ਖੜੇ, ਬਾਈ ਮੰਟਾ ਜੀ ਨਾਲ ਖੜੇ, ਤੇ ਬਾਈ ਸਤਨਾਮ ਜੀ, ਸਾਰਾ ਮੰਨ ਕੇ ਚਲੋ ਪਿੰਡ ਚਲੋ ਆਪਣੇ ਨਾਲ ਖੜ ਗਏ ਵੀ ਆਪਾਂ ਨਹੀਂ ਕੋਈ ਗਲਤ ਕੰਮ ਕਰਦੇ, ਪਤਾ ਅਗਲੇ ਨੂੰ, ਤੇ ਗਵਾਹੀ ਦਿੱਤੀ ਵੀ ਨਹੀਂ ਬਈ ਇਹ ਕੋਈ ਬੰਦਾ ਗਲਤ ਕੰਮ ਨਹੀਂ ਕੀਤਾ। ਇੱਕ ਬੰਦੇ ਦੀ ਗਲਤੀ ਦੀ ਵਜ੍ਹਾ ਨਾਲ ਮੈਂ ਇੰਨਾ ਖੱਜਲ ਹੋਇਆ। ਮੈਂ ਇੱਕ ਹਫ਼ਤਾ ਮੇਰੇ ਨੋਨੇ ਨੂੰ ਤੁਸੀਂ ਹਿਸਾਬ ਲਾ ਲਓ ਵੀ ਨੋਨੇ ਨੂੰ ਡਿਸਟੈਂਪਰ ਦੇ ਚਾਂਸਸ ਆਉਣ ਲੱਗ ਗਏ, ਠੀਕ ਹੈ। ਮੇਰੀ ਸਿਰਫ ਥੋੜ੍ਹੀ ਜਿਹੀ ਮੇਰਾ ਕਹ ਲਓ ਵੀ ਧਿਆਨ ਉੱਧਰ ਵੀ ਇੱਧਰ ਵੀ ਉੱਧਰ ਵੀ ਇੱਧਰ ਵੀ, ਤਾਂ ਕਦੇ ਉੱਧਰ ਮਲੋਟ ਭੱਜ, ਕਦੇ ਕਿਤੇ ਭੱਜ, ਕਦੇ ਕਿਤੇ ਭੱਜ, ਭੱਜ ਨੱਸ ਜਦੋਂ ਕਿਤੇ ਵਕਤ ਪੈਂਦਾ ਜੀ ਉਦੋਂ ਹੋ ਜਾਂਦੀ ਹੈ ਹਨਾ।
ਤੇ ਮੈਂ ਬਸ ਇਹੀ ਅਪੀਲ ਕਰਦਾ ਵੀ ਭੈਣ ਭਰਾਵਾਂ ਨੂੰ, ਤੇ ਜਿੰਨੇ ਸਾਰੇ ਭੈਣ ਭਰਾ ਮੇਰੇ ਨਾਲ ਜੁੜੇ ਆ, ਉਹਨਾਂ ਨੇ ਇੰਨਾ ਫਿਕਰ ਕੀਤਾ। ਇੱਕ ਹਫ਼ਤਾ ਮੇਰਾ ਫੋਨ ਲਾਉਂਦੇ ਰਹੇ ਆਂਟੀ ਜੀ ਮੇਰੇ, ਤੇ ਆਂਟੀ ਜੀ ਇੰਨੇ ਪਰੇਸ਼ਾਨ ਵੀ ਉਧਰੋਂ ਸਾਰੇ ਹੀ ਭੈਣ ਭਰਾ। ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਹਾਡੀਆਂ ਦੁਆਵਾਂ, ਤੁਹਾਡਾ ਸਹਿਯੋਗ ਹੈ ਨਾ। ਤੇ ਚਲੋ ਆਪਾਂ ਸੱਚ ਸੱਚ ਸੱਚੇ ਸੀਗੇ। ਤੇ ਫੇਰ ਕਹਿੰਦਾ ਵੀ ਆ ਬਈ ਇਹਨਾਂ ਤੇ ਨਾ ਜ਼ੁਲਮ ਕਰਿਆ ਕਰੋ ਯਾਰ ਤੁਸੀਂ। ਇਹ ਕਿੱਡਾ ਕੁ ਤਾਂ ਹੈਗਾ, ਇਹਨੂੰ ਉਹਦੇ ਨਾਲ ਚੁੰਘਣੀ ਨਾਲ ਦੁੱਧ ਪਿਆਉਣਾ ਪੈਂਦਾ, ਤੇ ਵਿਚਾਰਾ ਕਿੱਡਾ ਪਿਆਰਾ ਬੱਚਾ ਹਨਾ, ਛੋਟਾ ਜਿਹਾ ਆਪਣੇ ਬੱਚਿਆਂ ਵਰਗਾ ਹੀ ਆ। ਤੇ ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਆ ਕਰੋ ਤੁਸੀਂ।